ਹਾਂਜੀ, ਅੱਜ ਸਾਡਾ ਜਿਹੜਾ ਕੱਲ ਇੱਕ ਸਾਡੀ ਚੀਫ ਸੈਕਟਰੀ ਸਾਹਿਬ ਨਾਲ ਮੀਟਿੰਗ ਹੋਈ ਸੀ, ਉਹਨਾਂ ਵੱਲੋਂ ਜਿਹੜੇ ਸਾਡੇ ਹੱਕ ਦੇ ਵਿੱਚ ਕੋਈ ਫੈਸਲੇ ਕੀਤੇ ਗਏ ਸੀ ਕਿ ਜਿਨ੍ਹਾਂ ਦਾ ਜਿਹੜੇ ਆਰਡਰ ਹੈ ਉਹ ਮੁੱਖ ਦਫ਼ਤਰ ਵੱਲੋਂ ਕਰਨੇ ਚ- ਅ, ਕਰਨੇ ਬਣਦੇ ਸੀ, ਪਰ ਮੁੱਖ ਦਫ਼ਤਰ ਵਿਖੇ ਇੱਕ ਅਧਿਕਾਰੀ ਬੈਠਾ, ਏਡੀਓ ਪੋਸਟ ਤੇ ਬੈਠਾ, ਜਿਹਦਾ ਨਾਮ ਹੈ ਰਜੀਵ ਦੱਤਾ। ਸੋ ਉਹ ਹਰੇਕ ਕੰਮ ਦੇ ਵਿੱਚ ਅੜਚਣ ਪਾ ਰਿਹਾ ਹੈ, ਜਿਸ ਕਰਕੇ ਅੱਜ ਜਥੇਬੰਦੀ ਵੱਲੋਂ ਫੈਸਲਾ ਕੀਤਾ ਗਿਆ ਕਿ ਇਹ ਭ੍ਰਿਸ਼ਟ ਅਫਸਰ ਦੇ ਜਿਹੜਾ ਹਰੇਕ ਕੰਮ ਵਿੱਚ ਨੁਕਸਾਨ ਕਰ ਰਿਹਾ, ਮਹਿਕਮੇ ਦਾ ਵੀ ਤੇ ਮੁਲਾਜ਼ਮਾਂ ਦਾ ਵੀ ਨੁਕਸਾਨ ਕਰ ਰਿਹਾ, ਉਹਦਾ ਪੁਤਲਾ ਜਿਹੜਾ ਫੂਕਣ ਦਾ ਜਿਹੜਾ ਅੱਜ ਤਾਂ ਉਹ, ਅ, ਜਥੇਬੰਦੀ ਵੱਲੋਂ ਅ, ਐਲਾਨ ਪ੍ਰੋਗਰਾਮ ਕੀਤਾ ਗਿਆ ਸੀ, ਜਿਹਦੇ ਤਹਿਤ ਨੰਗਲ ਡਿਪੂ ਵਿਖੇ ਅੱਜ ਇਸ ਭ੍ਰਿਸ਼ਟ ਅਫਸਰ ਦਾ ਜਿਹੜਾ ਹੈਗਾ ਪੁਤਲਾ ਸਾੜਿਆ ਗਿਆ ਹੈ। ਤੇ ਮੰਗਾਂ ਨਹੀਂ ਮੰਨਦੇ, ਹਾਏ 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 ਹਾਏ, ਕਰੋ ਸਿਆਪਾ, ਹਾਏ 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 ਹਾਏ, ਸਾਰੇ ਹੀ ਪਿੱਟੋ, ਹਾਏ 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 ਹਾਏ, ਮੰਨੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ।
ਅੱਜ ਜਿਹੜੀ ਸਾਡੀ ਹੜਤਾਲ ਹੈ ਤੀਜੇ ਦਿਨ 'ਚ ਸ਼ਾਮਲ ਹੋ ਗਈ ਹੈ। ਪੂਰੇ ਪੰਜਾਬ 'ਚ ਪਨਬਸ ਤੇ ਪੀਆਰਟੀਸੀ ਦੇ ਸਾਂਝੇ ਤੌਰ ਤੇ ਜਿਹੜਾ ਮੁਕੰਮਲ ਤੌਰ ਤੇ ਮੰਗਾਂ ਦੇ ਸੰਬੰਧ ਵਿੱਚ ਚੱਕਾ ਜਾਮ ਹੈ। ਇਹਦੇ ਵਿੱਚ ਸਾਡੀਆਂ ਮੁੱਖ ਜਿਹੜੀਆਂ ਮੰਗਾਂ ਹੈਗੀਆਂ, ਜਿਹੜੇ ਅ, ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਨਾ, ਆਊਟਸੋਰਸ ਤੇ ਜਿਹੜੇ ਮੁਲਾਜ਼ਮਾਂ ਨੂੰ ਕੰਟਰੈਕਟ ਤੇ ਲਿਆ ਕੇ ਪੱਕੇ ਕਰਨਾ ਤੇ ਜਿਹੜੇ ਕੰਟਰੈਕਟ ਵਾਲੇ ਮੁਲਾਜ਼ਮ ਉਹਨਾਂ ਨੂੰ ਪੱਕਾ ਕਰਨਾ, ਤੇ ਜਿਹੜੀਆਂ ਕਿਲੋਮੀਟਰ ਸਕੀਮ ਬੱਸਾਂ ਸਰਕਾਰ ਵੱਲੋਂ ਲੈ ਕੇ ਆ ਰਹੀ ਲੈ ਆ ਆ ਰਿਹਾ ਟੈਂਡਰ, ਉਹਨੂੰ ਰੱਦ ਕਰਾਉਣਾ। ਅਸੀਂ ਚਾਹੁੰਦੇ ਹਾਂ ਵੀ ਉਹਨਾਂ ਨੂੰ ਰੱਦ ਕਰਕੇ ਮਹਿਕਮਾ ਜਿਹੜਾ ਹੈਗਾ ਆਪਣੀਆਂ ਬੱਸਾਂ ਪਾਇਆ ਪਾਵਾ, ਜਿਸ ਨਾਲ ਲੋਕਾਂ ਨੂੰ ਰੁਜ਼ਗਾਰ ਮਿਲੂਗਾ ਤੇ ਮਹਿਕਮੇ ਦਾ ਜਿਹੜਾ ਨੁਕਸਾਨ ਹੋਣੋਂ ਬਚੂ, ਕਿਉਂਕਿ ਜਿਹੜੇ ਕਿਲੋਮੀਟਰ ਸਕੀਮ ਬੱਸਾਂ ਹੈ ਉਹ ਮਹਿਕਮੇ ਲਈ ਬਹੁਤ ਜ਼ਿਆਦਾ ਨੁਕਸਾਨਦਾਇਕ ਹੈ। ਜਿਸ ਕਰਕੇ ਜਿਹੜੀ ਅੱਜ ਹੜਤਾਲ ਸਾਡੀ ਤੀਜੇ ਦਿਨ 'ਚ ਹੋ ਗਈ ਆ। ਉਸ ਮੁੱਖ ਮੰਤਰੀ ਸਾਹਿਬ ਨੇ ਇੱਕ ਮਹੀ ਇੱਕ ਸਾਲ ਪਹਿਲਾਂ ਇੱਕ ਕਮੇਟੀ ਬਣਾਈ ਸੀ ਟਰਾਂਸਪੋਰਟ ਦੇ ਮੁਲਾਜ਼ਮਾਂ ਨੂੰ ਜਿਹੜੇ ਕੱਚੇ ਆ ਉਹਨਾਂ ਨੂੰ ਪੱਕਾ ਕਰਨ ਦੇ ਸੰਬੰਧ ਵਿੱਚ। ਕਿਤੇ ਨਾ ਕਿਤੇ ਉਹਨੂੰ ਇੱਕ ਸਾਲ ਹੋ ਗਿਆ ਜਿਹੜੀ ਕਮੇਟੀ ਬਣਾਈ ਨੂੰ, ਉਹਦੇ ਵਿੱਚ ਕੋਈ ਬੈਠਕਾਂ ਨਹੀਂ ਹੋਈਆਂ, ਕੋਈ ਕੁਛ ਨਹੀਂ ਹੋਇਆ। ਲਾਰੇ ਤੇ ਲਾਰਾ ਜਿਹੜਾ ਹੈਗਾ ਉਹ ਲਗਾਇਆ ਜਾ ਰਿਹਾ। ਟਰਾਂਸਪੋਰਟ ਸੈਕਟਰੀ ਨਾਲ ਇਹ ਇੱਕ ਸਾਲ ਦੇ ਅੰਦਰ ਮੇਰੇ ਹਿਸਾਬ ਨਾਲ ਪੰਜਾਹ ਕੁ ਮੀਟਿੰਗਾਂ ਉਹਨਾਂ ਨਾਲ ਹੋ ਲਈਆਂ। ਅਲੱਗ-ਅਲੱਗ ਜਿਹੜੇ ਉੱਚ ਅਧਿਕਾਰੀ ਹੈ, ਵਿੱਤ ਮੰਤਰੀ ਸਾਹਿਬ ਨਾਲ ਸਾਡੀ ਮੀਟਿੰਗ ਹੋ ਲਈ ਹੈ, ਟਰਾਂਸਪੋਰਟ ਮੰਤਰੀ ਸਾਹਿਬ ਨਾਲ ਸਾਡੀ ਮੀਟਿੰਗ ਹੋ ਲਈ ਆ, ਤੇ ਕਿਤੇ ਨਾ ਕਿਤੇ ਜਿਹੜਾ ਰਵੱਈਆ ਹੈਗਾ ਅਹ, ਸਰਕਾਰ ਦਾ, ਉਹ ਕਿਤੇ ਨਾ ਕਿਤੇ ਨਾ ਪੱਖੀ ਰਵੱਈਆ ਹੈ। ਗੱਲਾਂ ਗੁੱਲਾਂ ਗੱਲਾਂ ਬਾਤਾਂ ਕਰਕੇ ਟਾਈਮ ਜਿਹੜਾ ਟਪਾਇਆ ਜਾ ਰਿਹਾ, ਜਿਸ ਕਾਰਨ ਜਿਹੜੇ ਸਮੂਹ ਮੁਲਾਜ਼ਮਾਂ ਵਿੱਚ ਭਾਰੀ ਰੋਸ ਹੈ। ਰਾਤ ਚੀਫ ਸੈਕਟਰੀ ਵੱਲੋਂ ਇੱਕ ਗਿਆਰਾਂ ਵਜੇ ਤੱਕ ਰਾਤ ਮੀਟਿੰਗ ਹੋਈ ਹੈ, ਉਹਦੇ ਵਿੱਚ ਉਹਨਾਂ ਨੇ ਕਿਹਾ ਜਿਹੜੀਆਂ ਮੰਗਾਂ ਮੰਨ ਲਈ ਗਈਆਂ ਉਹਦੇ ਹੱਲ ਲਈ ਉਹਨਾਂ ਨੇ ਕਿਹਾ ਰਾਤ ਅਸੀਂ ਪੱਤਰ ਜਾਰੀ ਕਰ ਦਿੰਦੇ ਆ। ਕਿਤੇ ਨਾ ਕਿਤੇ ਇੱਥੋਂ ਪਤਾ ਲੱਗਦਾ ਕਿ ਇਹਨਾਂ ਦੇ ਦਿਲ ਵਿੱਚ ਖੋਟ ਹੈ ਤੇ ਇਹਨਾਂ ਨੇ ਰਾਤ ਉਹ ਪੱਤਰ ਜਾਰੀ ਨਹੀਂ ਕੀਤਾ, ਜਿਸ ਕਰਕੇ ਜਿਹੜੀ ਹੜਤਾਲ ਹੈ ਉਹ ਲਗਾਤਾਰ ਕੰਟੀਨਿਊ ਜਿਹੜੀ ਅਣਮਿੱਥੇ ਸਮੇਂ ਦੀ ਜਾਰੀ ਹੈ। ਔਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਮੀਡੀਆ ਦੇ ਮਾਧਿਅਮ ਰਾਹੀਂ ਇੱਕ ਦੱਸਣਾ ਚਾਹੁੰਦੇ ਹਾਂ, ਜਦੋਂ ਤੱਕ ਇਹ ਹੜਤਾਲ ਸਾਡੀਆਂ ਮੰਗਾਂ ਦਾ ਕੋਈ ਲਿਖਤੀ ਹੱਲ ਇਸ ਵਾਰ ਨਹੀਂ ਹੁੰਦਾ ਜਾਂ ਸਾਡਾ ਕੋਈ ਨੋਟੀਫਿਕੇਸ਼ਨ ਨਹੀਂ ਹੁੰਦਾ, ਤਦ ਤੱਕ ਜਿਹੜੀ ਹੜਤਾਲ ਹੈ ਇਹ ਲਗਾਤਾਰ ਜਿਹੜੀ ਜਾਰੀ ਰਹੂਗੀ। ਈਵਨ ਕਿ ਅੱਜ ਅਸੀਂ ਦੇਖਣਾ ਤੇ ਸ਼ਾਇਦ ਕੱਲ੍ਹ ਤੋਂ ਆਪਾਂ ਮੁੱਖ ਮੰਤਰੀ ਜਿਹੜੇ ਪੰਜਾਬ ਹੈ ਉਹ ਜਿੱਥੇ ਉਹਨਾਂ ਦੀ ਰਿਹਾਇਸ਼ ਦਾ ਘਿਰਾਓ ਕੀਤਾ ਜਾਊਗਾ।